ਹਾਂ ਵੀ ਦੋਸਤੋ, ਰਾਮਪੁਰਾ ਫੂਲ ਤੋਂ ਸਲਾਬਤਪੁਰਾ ਰੋਡ ਦੇ ਉੱਪਰ ਆ ਤੁਸੀਂ ਵੇਖ ਸਕਦੇ ਆ, ਜਿਹੜਾ ਕਿ ਮੇਨ ਰੋਡ ਚੱਲ ਰਿਹਾ ਗਾ, ਉਸ ਰੋਡ ਦੇ ਉੱਪਰ ਪਿੰਡ ਹੈਗਾ ਹਰਨਾਮ ਸਿੰਘ ਵਾਲਾ, ਜਿੱਥੇ ਕਿ ਨਵਾਂ ਸ਼ਾਹੀ ਢਾਬਾ ਹਜੇ 2-3 ਦਿਨ ਹੀ ਹੋਏ ਓਪਨ ਹੋਇਆਗਾ। ਤੇ ਜੋ ਵੀ ਕੋਈ ਮੇਰਾ ਵੀਰ ਇਸ ਰੋਡ ਦੇ ਉੱਪਰ ਦੀ ਲੰਘਦਾਗਾ, ਰਾਮਪੁਰਾ ਫੂਲ ਤੋਂ ਸਲਾਬਤਪੁਰਾ ਰੋਡ ਦੇ ਉੱਪਰ, ਤਾਂ ਇਸ ਢਾਬੇ ਦੇ ਉੱਪਰ ਜ਼ਰੂਰ ਰੁਕ ਕੇ ਜਾਇਓ। ਤੇ ਤੁਹਾਨੂੰ ਅੱਗੇ ਵੀ ਦਿਖਾਉਣੇ ਅੰਦਰ ਕੀ ਕੀ ਇਸ ਢਾਬੇ ਦੇ ਵਿੱਚ ਫੈਸਿਲਿਟੀਆਂ ਗੀਆਂ। ਬਹੁਤ ਵਧੀਆ room, breakfast, lunch, dinner, fast food. ਤੇ ਰਾਤ ਨੂੰ ਜੇ ਕਿਸੇ ਮੇਰੇ ਵੀਰ ਨੇ ਦੂਰ ਨੇੜੇ ਹੋਵੇ, ਰੁਕਣਾ ਹੋਵੇ ਤਾਂ ਰੁਕਣ ਦਾ ਪ੍ਰਬੰਧ ਵੀ ਹੈਗਾ। ਅੱਗੇ ਚੱਲਦੇ ਆ, ਤੁਹਾਨੂੰ ਅੰਦਰ ਦਿਖਾਉਣੇ ਆ। ਬਹੁਤ ਬਹੁਤ ਵਧੀਆ ਰੂਮ ਅਵੇਲੇਬਲ ਆ ਤੇ ਖਾਣ ਪੀਣ ਦਾ ਪੂਰਾ ਪ੍ਰਬੰਧ ਆ। ਅੱਗੇ ਚੱਲਦੇ ਆ ਅੰਦਰ ਤੇ ਤੁਹਾਨੂੰ ਦਿਖਾਉਣੇ ਆ। ਇਹਦੀ ਐਂਟਰੀ ਸ਼ੁਰੂ ਆ ਤੇ ਤੁਹਾਨੂੰ ਦਿਖਾਉਣੇ ਆ ਅੰਦਰ। ਆ ਵਧੀਆ ਬਾਹਰੋਂ ਸਟਾਫ ਆਇਆ ਵਾ ਪੂਰਾ। ਕਿਹੜੀ ਜਗ੍ਹਾ ਤੋਂ ਆ ਸਟਾਫ? ਉੱਤਰਾਖੰਡ ਤੋਂ ਪੂਰਾ ਸਟਾਫ ਆ। ਬ੍ਰੇਕਫਾਸਟ, ਲੰਚ, ਡਿਨਰ ਜਾਂ ਫਾਸਟ ਫੂਡ ਦਾ ਪੂਰਾ ਇੱਥੇ ਸਮਾਨ ਮਿਲਦਾਗਾ। ਤੁਸੀਂ ਵੇਖ ਸਕਦੇ ਆ, ਬਹੁਤ ਵਧੀਆ ਬਾਈ ਦੀ ਕੈਟਰਿੰਗ ਆ, ਸਾਰਾ ਸਮਾਨ ਇੱਥੇ ਅਵੇਲੇਬਲ ਆ। ਬਾਕੀ ਰੂਮ ਤੁਹਾਨੂੰ ਦਿਖਾਉਣਾ, ਰਾਤ ਨੂੰ ਕਿਸੇ ਮੇਰੇ ਵੀਰ ਨੇ ਰੁਕਣਾ ਹੋਵੇ ਤਾਂ ਰੂਮ ਵੀ ਇੱਥੇ ਮਿਲ ਜਾਂਦਾ ਰਾਤ ਦੇ ਰੁਕਣ ਲਈ। ਅੱਗੇ ਤੋਂ ਤੁਹਾਨੂੰ ਦਿਖਾਉਣਾ ਰੂਮ ਵੀ ਬਹੁਤ ਵਧੀਆ। ਜਿਹੜੇ ਮੇਰੇ ਵੀਰ ਖਾਣ ਪੀਣ ਦੇ ਸ਼ੌਕੀਨ ਆ, ਉਹ ਵੀ ਇੱਥੇ ਆ ਸਕਦੇ ਆ। ਤੁਸੀਂ ਵੇਖ ਸਕਦੇ ਆ, ਬੀਅਰ ਬਾਰ ਵੀ ਅਵੇਲੇਬਲ ਆ ਬਾਈਆਂ ਕੋਲੇ। ਬੈਠਣ ਦਾ ਬਹੁਤ ਵਧੀਆ ਪ੍ਰਬੰਧ ਆ। ਤੇ ਬਾਕੀ ਬਾਈ ਬ੍ਰੇਕਫਾਸਟ, ਲੰਚ, ਡਿਨਰ, ਕੋਈ ਫੈਮਿਲੀ ਆਉਂਦੀ ਹੋਵੇ, ਰੋਡ ਦੇ ਉੱਪਰ ਲੰਘਦੀ ਹੋਵੇ, ਸਲਾਬਤਪੁਰਾ ਰਾਮਪੁਰਾ ਫੂਲ ਦੇ ਮੇਨ ਰੋਡ ਉੱਪਰ, ਤਾਂ ਸ਼ਾਹੀ ਢਾਬਾ ਮੇਨ ਰੋਡ ਦੇ ਉੱਪਰ ਹੀ ਪੈਂਦਾ। ਪਿੰਡ ਹੈਗਾ ਹਰਨਾਮ ਸਿੰਘ ਵਾਲਾ, ਨੇੜੇ ਤੁਸੀਂ ਸਿਧਾਣੇ ਨੂੰ ਤਾਂ ਜਾਣਦੇ ਹੀ ਆ ਪਿੰਡ ਨੂੰ, ਉਹਦੇ ਲਾਗੇ ਹੀ ਆ ਪਿੰਡ। ਨੇੜਿਓਂ ਇਸ ਏਰੀਏ ਦੇ ਵਿੱਚ ਆਉਂਦਾ, ਰਾਮਪੁਰਾ ਫੂਲ ਏਰੀਏ ਦੇ ਵਿੱਚ, ਤਾਂ ਇੱਥੇ ਰਾਤ ਨੂੰ ਰੁਕਣ ਲਈ ਬਈ ਰੂਮ ਵੀ ਬਹੁਤ ਵਧੀਆ ਅਵੇਲੇਬਲ ਆ, ਰੈਂਟ ਤੇ ਮਿਲਦੇ ਆ। ਤੁਸੀਂ ਵੇਖ ਸਕਦੇ ਆ, ਸ਼ਹਿਰ ਨਾਲੋਂ ਬਹੁਤ ਹੀ ਵਾਜਬ ਰੇਟ ਤੇ ਰੂਮ ਆ। ਆ ਤੁਸੀਂ ਵੇਖ ਸਕਦੇ ਆ, ਰਹਿਣ ਕਰਨ ਲਈ ਪੂਰੀ ਰਾਤ ਲਈ ਜਾਂ ਦਿਨੇ ਵੀ ਕੋਈ ਮੇਰਾ ਵੀਰ ਰਹਿਣਾ ਚਾਹੁੰਦਾ ਹੋਵੇ ਤਾਂ ਇੱਥੇ ਬਹੁਤ ਵਧੀਆ ਰੂਮ ਅਵੇਲੇਬਲ ਆ। ਤੁਸੀਂ ਵੇਖ ਸਕਦੇ ਆ, ਨਾਲ ਹੀ ਅਟੈਚ ਬਾਥਰੂਮ ਆ। ਆਹ ਦੇਖ ਲਓ, ਵਧੀਆ ਹਾਲਤ ਦੇ ਵਿੱਚ ਗੀਜ਼ਰ ਗੂਜ਼ਰ ਦਾ ਪੂਰਾ ਪ੍ਰਬੰਧ ਆ। ਤੇ ਫੈਮਿਲੀ ਲਈ ਵੀ ਰੂਮ ਕਿਸੇ ਨੇ ਲੈਣਾ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਆਹ ਦੇਖ ਲਓ, ਸ਼ਹਿਰ ਨਾਲੋਂ ਬਹੁਤ ਹੀ ਵਾਜਬ ਰੇਟ ਤੇ ਇਹ ਰੂਮ ਮਿਲਦੇ ਆ ਬਾਈ। ਜੇ ਕੋਈ ਮੇਰਾ ਵੀਰ ਚਾਹਵਾਨ ਹੋਵੇ, ਦੂਰ ਨੇੜਿਓਂ ਇੱਥੇ ਲੰਘਦਾ ਟੱਪਦਾ ਰਾਤ ਰਹਿਣ ਦਾ ਇਸ਼ਕ ਹੋਵੇ, ਤਾਂ ਇੱਥੇ ਬਾਈ ਰੂਮ ਵੀ ਬਹੁਤ ਵਧੀਆ ਰੈਂਟ ਤੇ ਮਿਲਦੇ ਆ, ਅਵੇਲੇਬਲ ਆ। ਸ਼ਾਹੀ ਢਾਬਾ, ਤੁਹਾਨੂੰ ਪਹਿਲਾਂ ਹੀ ਬੋਲਿਆ, ਰਾਮਪੁਰਾ ਫੂਲ ਤੋਂ।
ਬਾਕੀ ਵੀ ਇੱਕ ਹੋਰ ਖਾਸ ਗੱਲ, ਜਿਹੜਾ ਕੋਈ ਮੇਰਾ ਵੀਰ ਰਾਬਤਾ ਇਸ ਰੋਡ ਦੇ ਉੱਪਰ ਲੰਘਦਾ ਹੋਵੇ, ਸਲਾਬਤਪੁਰਾ ਰਾਮਪੁਰਾ ਫੂਲ ਰੋਡ ਦੇ ਉੱਪਰ, ਤਾਂ ਬਾਈ ਇੱਥੇ ਰੋਕ ਕੇ ਜ਼ਰੂਰ ਜਾਵੇ। ਬਾਈਆਂ ਕੋਲੇ ਬਾਥਰੂਮ ਫਲੱਸ਼ ਦਾ ਜਾਂ ਹੋਰ ਪੂਰਾ ਪ੍ਰਬੰਧ ਆ। ਆਹ ਤੁਸੀਂ ਵੇਖ ਸਕਦੇ ਹੋ ਚਾਹ ਪਾਣੀ ਦਾ, ਬ੍ਰੇਕਫਾਸਟ, ਲੰਚ, ਡਿਨਰ। ਤੇ ਬਾਕੀ ਬਾਈਆਂ ਦੀ ਖਾਸ ਗੱਲ ਇਹ ਆ, ਇਹਨਾਂ ਰੇਟ ਬਿਲਕੁਲ ਵਾਜਬ ਆ। ਇਹ ਨਹੀਂ ਹੈਗਾ ਤੁਸੀਂ ਵੇਖ ਲਓਗੇ ਵੀ ਐਡੀ ਵੱਡੀ ਬਿਲਡਿੰਗ ਆ ਤਾਂ ਰੇਟ ਜ਼ਿਆਦਾ ਹੋਊਗਾ, ਉਹ ਕੋਈ ਚੱਕਰ ਨਹੀਂ ਹੈਗਾ। ਰੇਟ ਵਾਜਬ ਆ ਬਿਲਕੁਲ ਬਾਈਆਂ ਦਾ। ਤੇ ਜਿਹੜਾ ਕੋਈ ਮੇਰਾ ਵੀਰ ਇਸ ਰੋਡ ਦੇ ਉੱਪਰ ਲੰਘਦਾ ਹੋਵੇ ਤਾਂ ਜ਼ਰੂਰ ਰੋਕ ਕੇ ਜਾਵੇ। ਸ਼ਾਹੀ ਢਾਬਾ, ਸਲਾਬਤਪੁਰਾ ਰਾਮਪੁਰਾ ਫੂਲ ਰੋਡ। ਨਾਨ ਵੈਜ ਤੇ ਵੈਜ ਪੂਰਾ ਪ੍ਰਬੰਧ ਆ ਬਾਈਆਂ ਦਾ, ਬਹੁਤ ਵਧੀਆ ਸਟਾਫ ਆ, ਬਾਹਰੋਂ ਸਟਾਫ ਮੰਗਾਇਆ ਵਾ। ਤੇ ਬਾਕੀ ਤੁਸੀਂ ਵੇਖਿਆ ਹੀ ਆ ਵੀਡੀਓ ਦੇ ਵਿੱਚ, ਰੂਮ ਦਾ, ਰਹਿਣ ਕਰਨ ਦਾ, ਖਾਣ ਪੀਣ ਦਾ ਪੂਰਾ ਪ੍ਰਬੰਧ ਆ, ਅੰਦਰ ਬ੍ਰੇਕਫਾਸਟ, ਲੰਚ, ਡਿਨਰ ਸਭ ਕੁਝ ਪ੍ਰਬੰਧ ਆ ਤੇ ਜ਼ਰੂਰ ਰੋਕ ਕੇ ਜਾਵੇ ਜੀ।